ਤਨਮੇ ਨੂੰ ਕਦੀ ਘਰੇ ਵੀ ਪੰਜਾਬੀ ਨਹੀਂ ਬੋਲਣ ਦਿੱਤੀ। ਇਨਫੈਕਟ ਉਹਦੀ ਆਪਸ਼ਨਲ ਲੈਂਗੁਏਜ ਵੀ ਫ੍ਰੈਂਚ ਹੈ, ਪਰ ਇਸ ਊੜੇ ਆੜੇ ਕਰਕੇ ਉਹਨੇ ਪੰਜਾਬੀ ਦੀ ਬੁੱਕ ਪੜ੍ਹਨੀ ਸ਼ੁਰੂ ਕਰ ਦਿੱਤੀ। ਜੇ ਮੈਂ ਤਨਮੇ ਨੂੰ ਪੰਜਾਬੀ ਸਿਖਾਉਣੀ ਹੁੰਦੀ ਜਾਂ ਉਹਨੂੰ ਦੇਸੀ ਬਣਾਉਣਾ ਹੁੰਦਾ, ਤੇ ਮੈਨੂੰ ਐਡੇ ਵੱਡੇ ਇੰਟਰਨੈਸ਼ਨਲ ਸਕੂਲ 'ਚ ਪੜ੍ਹਾਉਣ ਦੀ ਕੀ ਲੋੜ ਸੀ? ਉਹਨੂੰ ਮੈਂ ਕਿਸੇ ਵੀ ਪੰਜਾਬੀ ਸਰਕਾਰੀ ਸਕੂਲ 'ਚ ਪੜ੍ਹਾ ਸਕਦੀ ਸੀ ਨਾ।
ਭੈਣ ਜੀ, ਜਿਹੜਾ ਚੰਡੀਗੜ੍ਹ ਪੰਜਾਬ ਦੇ ਸੈਂਕੜੇ ਪਿੰਡਾਂ ਨੂੰ ਖਾ ਕੇ ਹੋਂਦ 'ਚ ਆਇਆ, ਅੱਜ ਉਸੇ ਚੰਡੀਗੜ੍ਹ 'ਚ ਰਹਿਣ ਵਾਲੇ ਲੋਕਾਂ ਨੂੰ ਪੰਜਾਬੀ ਭਾਸ਼ਾ ਤੇ ਪੰਜਾਬੀ ਕਲਚਰ ਨਾਲ ਇੰਨੀ ਨਫ਼ਰਤ, ਅਫਸੋਸ ਦੀ ਗੱਲ ਹੈ ਜੀ।
मिस्टर सिंह, आप भी तो अमन को इंग्लिश ही सिखाना चाहते थे, तभी तो 20 किलोमीटर दूर आपने इस स्कूल में उसका एडमिशन कराया, वो भी इतनी मुश्किलों के साथ।
ਹਾਂਜੀ, ਅਸੀਂ ਅੰਗਰੇਜ਼ੀ ਸਿਖਾਉਣਾ ਚਾਹੁੰਦੇ ਹਾਂ, ਪਰ ਪੰਜਾਬੀ ਭੁਲਾਉਣਾ ਨਹੀਂ। ਸਾਨੂੰ ਤਾਂ ਇਹ ਸੀ ਕਿ ਅੰਗਰੇਜ਼ੀ ਪੜ੍ਹ ਕੇ ਵੱਡਾ ਅਫਸਰ ਬਣ ਜਾਊ, ਪਰ ਇਹ ਨਹੀਂ ਸੀ ਪਤਾ ਕਿ ਇੱਥੇ ਪੰਜਾਬੀ ਨੂੰ ਕਿੰਨੀ ਨਫ਼ਰਤ।